ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਬਲਾਕ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਬਲਾਕ ਸਿੱਧਵਾਂ ਬੇਟ ਨੂੰ ਮਰਜ ਕਰਕੇ ਮੁੱਲਾਂਪੁਰ ਵਿੱਚ ਲਿਜਾਣ ਦੇ ਜੋ ਚਰਚੇ ਸਾਨੂੰ ਮਿਲਦੇ ਆ, ਜਿਸ ਕਰਕੇ ਬੇਟ ਏਰੀਏ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਤੇ ਬੇਟ ਏਰੀਏ ਦੇ ਲੋਕਾਂ ਨੇ ਅੱਜ ਵੱਡੀ ਗਿਣਤੀ ਵਿੱਚ ਪੰਚਾਂ, ਸਰਪੰਚਾਂ ਤੇ ਬੇਟ ਏਰੀਏ ਦੇ ਲੋਕਾਂ ਨੇ ਅੱਜ ਕਿਸ਼ਨਪੁਰਾ ਚੌਂਕ ਤੋਂ ਲੈ ਕੇ ਬਲਾਕ ਵਿਖੇ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਤੇ ਬਲਾਕ ਦੇ ਵਿੱਚ ਕਾਫੀ ਸਮਾਂ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਲੋਕਾਂ ਨੇ ਧਰਨਾ ਲਗਾਇਆ ਗਿਆ ਤੇ ਅੱਜ ਇੱਥੇ ਬੀਡੀਪੀਓ ਜਗਰਾਉਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਆਓ ਲੋਕ ਕੀ ਮੰਗ ਕਰਦੇ ਆ, ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼।
ਜਿੰਦਾਬਾਦ, ਮਨਰੇਗਾ ਕਾਮਿਆਂ ਦਾ ਏਕਾ ਜਿੰਦਾਬਾਦ। ਆਵਾਜ਼ ਦੋ ਹਮ ਏਕ ਹੈ, ਆਵਾਜ਼ ਦੋ ਹਮ ਏਕ ਹੈ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਿੱਧਵਾਂ ਬੇਟ ਬਲਾਕ ਨਹੀਂ ਟੁੱਟਣ ਦਿਆਂਗੇ, ਸਿੱਧਵਾਂ ਬੇਟ ਬਲਾਕ ਨਹੀਂ ਟੁੱਟਣ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਲਾਕ ਤੋੜਨ ਵਾਲੀ ਸਰਕਾਰ ਮੁਰਦਾਬਾਦ। ਸਿੱਧਵਾਂ ਬੇਟ ਬਲਾਕ ਤੋੜਨ ਵਾਲੀ ਸਰਕਾਰ ਮੁਰਦਾਬਾਦ। ਸਿੱਧਵਾਂ ਬੇਟ ਬਲਾਕ ਤੋੜਨ ਵਾਲੀ ਸਰਕਾਰ ਮੁਰਦਾਬਾਦ। ਪੰਚਾਂ ਸਰਪੰਚਾਂ ਦਾ ਏਕਾ ਜਿੰਦਾਬਾਦ। ਸਿੱਧਵਾਂ ਬੇਟ ਬਲਾਕ ਨਹੀਂ ਟੁੱਟਣ ਦਿਆਂਗੇ, ਸਿੱਧਵਾਂ ਬੇਟ ਬਲਾਕ ਨਹੀਂ ਟੁੱਟਣ ਦਿਆਂਗੇ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਿੱਧਵਾਂ ਬੇਟ ਬਲਾਕ ਨਹੀਂ ਟੁੱਟਣ ਦਿਆਂਗੇ, ਸਿੱਧਵਾਂ ਬੇਟ ਬਲਾਕ ਨਹੀਂ ਟੁੱਟਣ ਦਿਆਂਗੇ। ਪਿਛਲੇ ਹਫ਼ਤੇ ਤੋਂ ਪਤਾ ਲੱਗਿਆ ਸੀਗਾ ਵੀ ਜਿਹੜਾ ਆਪਣਾ ਸਿੱਧਵਾਂ ਬੇਟ ਬਲਾਕ ਆ, ਇਹਨੂੰ ਇੱਥੋਂ ਤੋੜ ਕੇ ਮੁੱਲਾਂਪੁਰ ਲਿਜਾਇਆ, ਦਾਖਾ ਦਾਖੇ 'ਚ ਲਿਜਾਇਆ ਜਾ ਰਿਹਾ, ਕਿਉਂਕਿ ਜਿਹੜਾ ਮੁੱਲਾਂਪੁਰ ਦਾਖਾ ਉਹ ਐਮਐਲਏ ਦੀ ਇੱਕ ਸ਼ੀਟ ਆ, ਉਹਦੇ ਨਾਲ ਤੇਰਾਂ ਪਿੰਡ, ਇੱਕ ਸੌ ਤੇਰਾਂ ਪਿੰਡ ਜੁੜੇ ਹੋਏ ਨੇ ਉਸ ਬਲਾਕ ਦੇ ਨਾਲ।
ਔਰ ਉਹ ਇੱਕ ਸੌ ਤੇਰਾਂ ਪਿੰਡਾਂ ਨੂੰ ਇਹ ਮੁੱਲਾਪੁਰ ਇਕੱਠਿਆਂ ਇਕੱਠੇ ਕਰਨਾ ਚਾਹੁੰਦੇ ਨੇ, ਪਰ ਆਪਣੇ ਇਹ ਹਲਕੇ ਦੇ ਤਿੰਨ ਬਲਾਕ ਨੇ, ਇੱਕ ਪੱਖੋਵਾਲ ਬਲਾਕ ਆ, ਇਹ ਮੁੱਲਾਪੁਰ ਕੰਮ ਲੈਣੇ ਹੁੰਦੇ ਆ। ਇੱਥੇ ਸਾਨੂੰ ਆਉਣਾ ਸੌਖਾ, ਨੇੜੇ ਆ। ਆ ਸਾਡਾ ਤਿੰਨ ਚਾਰ ਕਿਲੋਮੀਟਰ ਦੇ ਅੰਦਰ ਬਲਾਕ ਦੇ ਵਿੱਚ ਅਸੀਂ ਸਾਡੇ ਮਨਰੇਗਾ ਮਜ਼ਦੂਰ ਆ ਜਾਂਦੇ ਆ ਜਾਂ ਸਾਡੇ ਪੰਚ ਸਰਪੰਚ ਸੌਦਾ ਲੈਣ ਆਈ ਬਲਾਕ ਦੇ ਕੰਮ ਨਿਬੇੜ ਜਾਂਦੇ ਆ। ਮੁੱਲਾਪੁਰ ਬਲਾਕ ਦੇ ਨਾਲ ਜੇ ਸਾਨੂੰ ਜੋੜਿਆ ਜਾਵੇਗਾ, ਪਹਿਲੀ ਗੱਲ ਆਪਾਂ ਜੇ ਲੜਦੇ ਰਹੇ, ਸੰਘਰਸ਼ ਕਰਾਂਗੇ, ਆਪਾਂ ਜਿੱਤਾਂਗੇ। ਔਰ ਜਿਹੜੀ ਆਪਣੀ ਜਥੇਬੰਦੀ ਹੈ ਕਿਤੇ ਹਰੀ ਨਹੀਂ, ਜਿਹੜੇ ਸੰਘਰਸ਼ ਨੂੰ ਉਤਰ ਕੇ ਆਪਾਂ ਜਿੱਤਦੇ ਆ, ਆਪਾਂ ਟੁੱਟਣ ਨਹੀਂ ਦੇਵਾਂਗੇ। ਤੇ ਇਹ ਸਰਕਾਰ ਇਹ ਬਲਾਕ ਨੂੰ ਤੋੜਨਾ ਚਾਹੁੰਦੀ ਹੈ ਤੇ ਸਾਡੇ ਇਹ ਪਾਰਟੀ ਦੇ ਵੱਡੇ ਆਗੂ ਆਏ ਨੇ, ਬਲਰਾਜ ਕੋਟਮਰਾ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਪੰਜਾਬ ਦੇ ਪ੍ਰਧਾਨ ਆਏ ਨੇ ਔਰ ਸਾਡੀ ਬੀਬੀ ਆਈ ਹੈ, ਇਸਤਰੀ ਵਿੰਗ ਦੇ ਕਨਵੀਨਰ ਨੇ, ਉਹ ਵੀ ਆਪਣੇ ਵਿਚਾਰ ਰੱਖਣਗੇ। ਤੁਸੀਂ ਵਿਚਾਰ ਸੁਣਨੇ ਆ ਵਧੀਆ ਤਰੀਕੇ ਨਾਲ। ਔਰ ਪਹਿਲਾਂ ਆਪਣਾ ਹਸਪੀਟਲ ਬੜਾ ਪੁਰਾਣਾ ਹਸਪੀਟਲ ਸੀ ਸਿੱਧਵਾਂ ਬੇਟ, ਤੁਹਾਨੂੰ ਪਤਾ ਹੋਵੇਗਾ। ਇੱਥੇ ਆਪਾਂ ਜਦੋਂ ਪਹਿਲਾਂ ਆਉਂਦੇ ਸੀ, ਆਪਾਂ ਨੂੰ ਥੋੜੀਆਂ ਬਹੁਤੀਆਂ ਦਵਾਈਆਂ ਮਿਲ ਜਾਂਦੀਆਂ ਸੀ। ਉਹ ਵੀ ਇਹਨਾਂ ਨੇ ਹਸਪਤਾਲ ਤੋੜ ਕੇ ਡਿਸਪੈਂਸਰੀ ਬਣਾਤੀ। ਡਿਸਪੈਂਸਰੀ ਦਾ ਮਤਲਬ ਵੀ ਇੱਥੇ ਮੱਲਮ ਪੱਟੀ ਇਕੱਲੀ ਹੋਵੇਗੀ ਤੇ ਜਾਂ ਕੋਈ ਜਿਹਨੇ ਤਿੰਨ ਸੌ ਸੱਤ ਦਾ ਜਾਂ ਕੋਈ ਪਰਚਾ ਬਣਾਉਣਾ ਪਰਚਾ ਬਣ ਜੂ, ਦਵਾਈ ਕੋਈ ਨਹੀਂ, ਕਿਉਂਕਿ ਆਪਾਂ ਨੇ ਇਲਾਕੇ ਦੇ ਵਿੱਚ ਕੋਈ ਹਸਪਤਾਲ ਹੀ ਹੈ ਨਹੀਂ। ਮਾੜੀ ਮੋਟੀ ਸਹੂਲਤ ਆਪਾਂ ਨੂੰ ਹਸਪਤਾਲ 'ਚ ਮਿਲ ਜਾਂਦੀ ਸੀ ਆਪਣੀ, ਉਹ ਵੀ ਬੰਦ ਹੋ ਗਈ। ਇੱਥੇ ਇੱਕ ਐਂਬੂਲੈਂਸ ਖੜੀ ਹੁੰਦੀ ਤੁਸੀਂ ਵੇਖੀ ਹੋਣੀ, ਆਉਂਦਾ ਜਾਂਦੇ ਨੇ ਕੋਈ ਰਾਤ ਬਰਾਤ ਕੋਈ ਲੜਾਈ ਝਗੜਾ ਜਾਂ ਕੋਈ ਹੋਰ ਕੰਮ ਕਰਦੇ ਨਾਲ ਕੋਈ ਗੱਲਬਾਤ ਹੋ ਜਾਂਦੀ ਸੀ ਤਾਂ ਆਪਾਂ ਉਹ ਐਂਬੂਲੈਂਸ ਬੁਲਾ ਕੇ ਆਪਾਂ ਗਾਂਹ ਆਪਣਾ ਮਰੀਜ਼ ਨੂੰ ਲੈ ਜਾਂਦੇ ਸੀ ਤੇ ਜਾਨ ਬਚ ਜਾਂਦੀ ਸੀ। ਸਾਡੇ ਸਿੱਧਵਾਂ ਬੇਟ ਬਲਾਕ ਹਸਪੀਟਲ ਚੋਂ ਉਹ ਐਂਬੂਲੈਂਸ ਵੀ ਚੱਕ ਦਿੱਤੀ ਗਈ। ਇੱਥੇ ਡਾਕਟਰ ਪਿਛਲੇ ਸਮੇਂ ਬਹੁਤ ਵਧੀਆ ਡਾਕਟਰ ਸੀਗੇ, ਤੁਹਾਡਾ ਇਲਾਜ ਕਰਦੇ ਸੀਗੇ, ਆਪਾਂ ਨੂੰ ਦਵਾਈ ਬੂਟੀ ਮਿਲ ਜਾਂਦੀ ਸੀ, ਹੁਣ ਉਹ ਵੀ ਨਹੀਂ ਮਿਲਦੀ, ਇਹਨੂੰ ਤੋੜ ਦਿੱਤਾ ਗਿਆ, ਛੋਟਾ ਕਰ ਦਿੱਤਾ ਗਿਆ। ਅਸੀਂ ਆਪਣੇ ਇਸ ਧਰਨੇ ਤੋਂ ਇਹ ਵੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਹਸਪੀਟਲ ਆ, ਇਹਦੇ ਵੀ ਡਾਕਟਰ ਪੂਰੇ ਕੀਤੇ ਜਾਣ, ਜਿਹੜੇ ਸਾਡੇ ਨੇੜੇ ਤੇੜੇ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਹਸਪਤਾਲ ਹੀ ਹੈ ਨਹੀਂ। ਸਾਡੀਆਂ ਦੋ ਵੱਡੀਆਂ ਇਹ ਸਮੱਸਿਆ ਨੇ ਬੇਟ ਇਲਾਕੇ ਦੀਆਂ। ਅਸੀਂ ਬੜੇ ਲੰਮੇ ਚਿਰ ਤੋਂ ਇਹ ਮੰਗਦੇ ਆਏ ਹਾਂ ਵੀ ਸਾਡੇ ਬੇਟ ਇਲਾਕੇ ਦੇ ਵਿੱਚ ਨਾ ਕੋਈ ਕੁੜੀਆਂ ਦਾ ਕਾਲਜ ਆ ਜਿੱਥੇ ਅਸੀਂ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਾਂ, ਔਰ ਇਹਨਾਂ ਨੇ ਸਾਨੂੰ ਪੜ੍ਹਾਈ ਤੋਂ ਵਾਂਝੇ ਰੱਖਿਆ ਹੋਇਆ। ਅਸੀਂ ਤਾਂ ਇਹ ਸੋਚ ਕਹਿੰਦੇ ਸੀ, ਸਰਕਾਰਾਂ ਤੋਂ ਮੰਗ ਹਮੇਸ਼ਾ ਕਰਦੇ ਰਹੇ ਹਾਂ ਵੀ ਸਾਡੇ ਇੱਥੇ ਬੇਟ ਇਲਾਕੇ ਦੇ ਵਿੱਚ ਨੇੜੇ ਜਿੱਥੇ ਸਾਡੀਆਂ ਬੱਚੀਆਂ ਪੰਜ ਚਾਰ ਕਿਲੋ ਦਸ ਕਿਲੋਮੀਟਰ ਦੇ ਵਿੱਚ ਪੜ੍ਹ ਸਕਣ, ਚੰਗੀ ਪੜ੍ਹਾਈ ਪ੍ਰਾਪਤ ਪ੍ਰਾਪਤ ਕਰ ਸਕਣ, ਕਾਲਜ ਬਣਨੇ ਚਾਹੀਦੇ ਆ। ਇਹਨਾਂ ਨੇ ਕਾਲਜ ਕੀ ਬਣਾਉਣੇ ਸੀ? ਜਿਹੜਾ ਆ ਮਨਰੇਗਾ ਮਜ਼ਦੂਰਾਂ ਦਾ ਇੱਕ ਦਫ਼ਤਰ ਆ, ਬੜੇ ਲੰਮੇ ਸਮੇਂ ਤੋਂ ਜੁੜਿਆ, ਜਦੋਂ ਦੇ ਆਪਾਂ ਆਜ਼ਾਦ ਹੋਏ ਉਦੋਂ ਦਾ ਇਹ ਆ, ਤੇ ਇਹਨੂੰ ਵੀ ਇੱਥੋਂ ਪੱਟ ਕੇ ਇੱਥੋਂ ਵੀਹ ਕਿਲੋਮੀਟਰ ਦੂਰ ਲਿਜਾਇਆ ਜਾ ਭੇਜ ਰਹੇ ਨੇ ਵੀ ਇਹ ਲੋਕ ਉੱਥੋਂ ਤੱਕ ਪਹੁੰਚ ਨਾ ਸਕਣ।
ਸਾਡੇ ਇਕਾਹਠ ਪਿੰਡਾਂ ਦਾ ਕੰਮ ਤਾਂ ਇੱਥੇ ਲੋਟ ਨਹੀਂ ਆਉਂਦਾ, ਇੱਕ ਸੌ ਤੇਰਾਂ ਪਿੰਡਾਂ ਦਾ ਕੰਮ ਉੱਥੇ ਲੋਟ ਵਾਲੀ ਨਹੀਂ ਆਉਣਾ। ਇਹ ਸਰਕਾਰ ਸਾਨੂੰ ਰੋਲਣ ਤੇ ਤੁਲੀ ਹੋਈ ਆ। ਤੇ ਜਿਹੜੀਆਂ ਆਹ ਜਗ੍ਹਾ ਗਈ, ਇਹ ਜਗ੍ਹਾ ਮੇਰੇ ਹਿਸਾਬ ਨਾਲ ਕੋਈ ਇੱਥੇ ਦੋ ਤਿੰਨ ਕਿੱਲੇ, ਚਾਰ ਕਿੱਲੇ ਏਕੜ ਦੇ ਵਿੱਚ ਉਹ ਆਪਾਂ ਮਿਹਨਤੀ ਦਾ ਕਿੱਧਰ ਹੀ ਆਈਡੀਆ। ਇਹ ਇਹਨਾਂ ਨੇ ਇਹਨੂੰ ਇੱਥੋਂ ਬਲਾਕ ਨੂੰ ਖਤਮ ਕਰਕੇ ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਚਹੇਤਿਆਂ ਨੂੰ ਇਹ ਜਗ੍ਹਾ ਵੇਚਣੀ ਆ। ਇਹਨਾਂ ਨੂੰ ਤੁਹਾਡਾ ਫਿਕਰ ਨਹੀਂ, ਉਹਨਾਂ ਦਾ ਫਿਕਰ ਆ। ਆਮ ਸਰਕਾਰ ਵਾਲਿਆਂ ਨੂੰ ਉਹਨਾਂ ਦਾ ਫਿਕਰ ਆ, ਆਮ ਵਾਲਿਆਂ ਨੂੰ, ਜਿਨ੍ਹਾਂ ਦੀ ਸਰਕਾਰ ਆ ਅੱਜ ਇੱਥੇ, ਜਿਨ੍ਹਾਂ ਨੇ ਤੁਹਾਡੇ ਨਾਲ ਵੱਡੀ ਠੱਗੀ ਮਾਰੀ ਆ। ਠੱਗੀ ਕੀ ਮਾਰੀ ਆ ਤੁਹਾਨੂੰ? ਬੀਬੀ ਕਹਿੰਦੇ ਸੀਗੇ ਵੀ ਤੁਸੀਂ ਸਾਨੂੰ ਵੋਟਾਂ ਪਾਓ, ਤੁਹਾਡੇ ਖਾਤੇ ਦੇ ਵਿੱਚ ਅਸੀਂ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਪਾਵਾਂਗੇ। ਆਇਆ ਕਿਤੇ? ਨਹੀਂ ਆਇਆ। ਧੋਖਾ ਕੀਤਾ ਨਾ। ਫੇਰ ਜਿਹੜਾ ਤੁਸੀਂ ਇੱਥੇ ਮਨਰੇਗਾ ਦੇ ਵਿੱਚ ਕੰਮ ਕਰਦੇ ਹੋ, ਤੁਹਾਨੂੰ ਮਨਰੇਗਾ ਦੇ ਪੈਸੇ ਸਹੀ ਢੰਗ ਨਾਲ ਕਿਤੇ ਮਿਲੇ ਆ? ਨਹੀਂ ਮਿਲੇ। ਸੌ ਦਿਨ ਦਾ ਕੰਮ ਆ, ਸੌ ਦਿਨ ਚੋਂ ਕਿਤੇ ਤੁਸੀਂ ਸੌ ਦਿਨ ਲਾਇਆ? ਸੌ ਦਿਨ ਉਹਨਾਂ ਦਾ ਲੱਗਿਆ ਜਿਹੜੇ ਸਰਕਾਰ ਨੇ ਆਪਣੇ ਮਿਹਨਤ ਲਾਏ ਆ, ਉਹਨਾਂ ਦਾ ਕੰਮ ਚੱਲਿਆ। ਤੁਹਾਨੂੰ ਨਹੀਂ ਸੌ ਦਿਨ ਦਾ ਕੰਮ ਮਿਲਿਆ, ਤੁਹਾਨੂੰ ਵੱਧ ਤੋਂ ਵੱਧ ਪੱਚੀ ਤੋਂ ਤੀਹ ਦਿਨ ਦਾ ਕੰਮ ਮਿਲਿਆ।
ਸਾਨੂੰ ਮਿਲਿਆ ਜੀ ਸੱਤ ਦਿਨ।
ਔਰ ਇਹ ਸਾਰੇ ਪਿੰਡਾਂ ਦੀ ਸਮੱਸਿਆ, ਇਸ ਕਰਕੇ ਤੁਹਾਨੂੰ ਅਸੀਂ ਜਗਾਉਣ ਦੀ ਖਾਤਰ, ਤੁਹਾਡੇ ਜਿਹੜੇ ਹੱਕਾਂ ਤੇ ਡਾਕੇ ਮਾਰਦੇ, ਉਹ ਡਾਕੇ ਨੂੰ ਬੰਦ ਕਰਨ ਦੀ ਖਾਤਰ ਇਕੱਠਿਆਂ ਕੀਤਾ। ਔਰ ਇੱਥੋਂ ਦੀ ਬੀਬੀ ਬੀਡੀਓ ਨੂੰ ਔਰ ਬਲਾਕ ਦੇ ਜਿਹੜੇ ਏਪੀਓ ਉਹਨਾਂ ਨੂੰ ਵੀ, ਜਿਹੜੇ ਤਾਂ ਇਹਨਾਂ ਦੇ ਆਪ ਦੇ ਸਰਪੰਚ ਆ, ਕੰਗ ਦੇ ਲਾਏ ਹੋਏ ਆ, ਕੰਗ ਦੇ ਕਹਿਣ ਤੇ ਉਹਨਾਂ ਨੂੰ ਕੰਮ ਦਿੱਤਾ ਜਾਂਦਾ, ਬਾਕੀ ਲੋਕ ਵਿਹਲੇ ਬੈਠੇ ਆ। ਹੁਣ ਆਹ ਛੱਤਾਂ ਦੇ ਪੈਸੇ ਆਏ ਆ, ਆਉਣੇ ਸੀ ਛੱਤਾਂ ਦੇ, ਕਦੇ ਬੀਬੀਆਂ ਨੂੰ ਆਏ ਕਿ ਨਹੀਂ ਆਏ? ਉਹਦੇ ਵਿੱਚ ਵੀ ਨਾ ਇਹਨਾਂ ਨੇ ਕੀ ਕੀਤਾ, ਪੈਸੇ ਲਏ ਆ। ਜਿਨ੍ਹਾਂ ਨੇ ਪੈਸੇ ਦਿੱਤੇ ਆ ਉਹਨਾਂ ਦੀਆਂ ਫਾਈਲਾਂ ਬਣਾਈਆਂ ਗਈਆਂ, ਜਿਨ੍ਹਾਂ ਨੇ ਪੈਸੇ ਨਹੀਂ ਦਿੱਤੇ ਨਾ, ਉਹ ਆਮ ਵਾਲੇ ਜਿਹੜੇ ਲਾਏ ਹੋਏ ਸੀਗੇ ਉਹਨਾਂ ਦੇ ਆਹ ਅਨਪੜ੍ਹ ਜਿਹੇ ਲੋਕ, ਉਹਨਾਂ ਨੇ ਉਹ ਗਰੀਬਾਂ ਨੂੰ ਜਿਨ੍ਹਾਂ ਨੂੰ ਪਹੁੰਚਣੇ ਸੀ ਉਹਨਾਂ ਤੱਕ ਪਹੁੰਚਣੇ ਨਹੀਂ ਦਿੱਤੇ। ਜਿਨ੍ਹਾਂ ਦੇ ਚੰਗੇ ਲੈਂਟਰ ਆ, ਫਰਸ਼ਾਂ ਲੱਗੀਆਂ, ਉਹਨਾਂ ਦੇ ਉਹਨਾਂ ਨੇ ਲਿਖ ਕੇ ਭੇਜੇ ਆ। ਅਸੀਂ ਮੰਗ ਕਰਦੇ ਹਾਂ ਇੱਥੋਂ ਬੀਡੀਪੀਓ ਸਾਹਿਬ ਤੋਂ ਔਰ ਏਡੀਸੀ ਵਿਕਾਸ ਤੋਂ ਵੀ ਮੰਗ ਕਰਾਂਗੇ ਵੀ ਪੜਤਾਲ ਕੀਤੀ ਜਾਣੀ ਚਾਹੀਦੀ ਹੈ ਵੀ ਜਿਨ੍ਹਾਂ ਦੀਆਂ ਉਹ ਕੱਚੀਆਂ ਛੱਤੀਆਂ ਪੱਕਾ ਹੋਣ ਪੱਕੀਆਂ ਹੋਣ ਵਾਲੀਆਂ ਨਾ, ਉਹਨਾਂ ਦੀਆਂ ਬਣਾਈਆਂ ਜਾਣ, ਬਲਕਿ ਉਹਨਾਂ ਨੂੰ ਜਿਹੜੇ ਪਹਿਲਾਂ ਹੀ ਮਹਿਲਾਂ 'ਚ ਬੈਠੇ ਆ, ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਔਰ ਜਿੰਨੇ ਸਾਡੇ
ਆਪਣਾ ਦੁੱਖ ਦੱਸਣ ਵਾਸਤੇ ਆਪਾਂ ਅੱਜ ਇੱਥੇ ਸਾਰੇ ਇਕੱਠੇ ਹੋਏ ਆ। ਵੱਡੀ ਗਿਣਤੀ ਵਿੱਚ ਸਾਡੀਆਂ ਮਾਈਆਂ ਭੈਣਾਂ ਵੀ ਆਈਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੂੰ ਕਹਿ ਯਾਰ ਚੁੱਪ ਕਰਕੇ
ਸਾਥੀਆਂ ਨੂੰ ਬੇਨਤੀ ਹੈ ਕਿ ਥੋੜਾ ਚੁੱਪ ਦਾ ਦਾਨ ਬਖਸ਼ੋ।
ਅੱਜ ਦੇ ਇਸ ਹਾਲਾਤ ਆਪਣੇ ਪੰਜਾਬ ਦੇ ਇਹ ਬਣ ਗਏ ਨੇ, ਚਾਹੇ ਕੋਈ ਖੇਤੀ ਕਰਦਾ, ਚਾਹੇ ਕੋਈ ਮਜ਼ਦੂਰੀ ਕਰਦਾ, ਚਾਹੇ ਕੋਈ ਦੁਕਾਨਦਾਰੀ ਕਰਦਾ, ਚਾਹੇ ਕੋਈ ਛੋਟਾ ਬਿਜ਼ਨਸ ਕਰਦਾ, ਚਾਹੇ ਕੋਈ ਡੱਗੀ ਲਾ ਕੇ ਕੱਪੜਾ ਵੇਚਦਾ, ਚਾਹੇ ਕੋਈ ਸਬਜ਼ੀ ਵੇਚਦਾ, ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਹੈਗਾ, ਕਿਸੇ ਦਾ ਧੰਦਾ ਸੁਰੱਖਿਅਤ ਨਹੀਂ ਹੈਗਾ। ਸਰਕਾਰਾਂ ਗੱਪ ਮਾਰ ਕੇ ਲੋਕ ਸਰਕਾਰਾਂ ਬਣਾ ਲੈਂਦੇ ਨੇ, ਆਪਾਂ ਇਹਨਾਂ ਦੀਆਂ ਮੂੰਹੋਂ ਠੱਗਣੀਆਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ। ਤੁਸੀਂ ਪਿਛਲੇ ਦਸਾਂ ਸਾਲਾਂ ਤੋਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹ ਕਹਿੰਦਾ ਸੀ ਗੁਰੂ ਬਾਣੀ ਦੀ ਸਹੁੰ ਖਾ ਕੇ, ਗੁਟਕੇ ਦੀ ਸਹੁੰ ਖਾ ਕੇ ਉਸਨੇ ਕਿਹਾ ਕਿ ਜਿੰਨਾ ਲੋਕਾਂ ਸਿਰ ਕਰਜ਼ਾ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਕਿਸਾਨ ਹੈ, ਤੁਹਾਨੂੰ ਬੈਂਕਾਂ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ, ਤੁਹਾਡਾ ਕਰਜ਼ਾ ਸਰਕਾਰ ਦੇਵੇਗੀ। ਲੇਕਿਨ ਇਹ ਵੀ ਉਹਨੇ ਕਿਹਾ ਸੀ ਕਿ ਅਸੀਂ ਚਾਰ ਮਹੀਨਿਆਂ ਦੇ ਅੰਦਰ ਅੰਦਰ ਨਸ਼ਾ ਜਿਹੜਾ ਸਮਾਪਤ ਕਰ ਦਿਆਂਗੇ। ਉਸ ਤੋਂ ਬਾਅਦ ਵੱਡੇ ਗੱਪ ਹੋਰ ਮਾਰੇ ਗਏ। ਅੱਜ ਉਹ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ, ਇਹਨੇ ਗੱਪ ਮਾਰਨ ਦੀ ਕੋਈ ਕਸਰ ਨਹੀਂ ਛੱਡੀ। ਕਹਿੰਦਾ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਤੁਹਾਡੇ ਦਰਾਂ ਦੇ ਉੱਪਰੋਂ ਸਰਕਾਰ ਚੱਲੂਗੀ, ਤੁਹਾਨੂੰ ਨੌਕਰੀਆਂ ਦੇ ਦਿੱਤੀਆਂ ਜਾਣਗੀਆਂ, ਤੁਹਾਨੂੰ ਡਾਕਟਰੀ ਫ੍ਰੀ ਕਰ ਦਿੱਤੀ ਜਾਊਗੀ, ਵਿੱਦਿਆ ਫ੍ਰੀ ਕੀਤੀ ਜਾਊਗੀ, ਕਾਨੂੰਨ ਦਾ ਰਾਜ ਹੋਊਗਾ। ਅੱਜ ਤੁਸੀਂ ਵੇਖਦੇ ਹੋ ਨਾ ਤਾਂ ਕੋਈ ਟੀਚਰ ਜਿਹੜੇ ਨੇ ਉਹ ਵੀ ਸੜਕਾਂ ਤੇ ਤੁਰੇ ਹੋਏ ਨੇ, ਜਿਹੜੇ ਦੂਸਰੇ ਮੁਲਾਜ਼ਮ ਨੇ ਬਿਜਲੀ ਬੋਰਡ ਵਾਲੇ ਉਹ ਵੀ ਸੜਕਾਂ ਦੇ ਉੱਤੇ ਧਰਨੇ ਦੇ ਰਹੇ ਨੇ, ਮਨਰੇਗਾ ਵਾਲੇ ਵੀ ਧਰਨਾ ਦੇ ਰਹੇ ਨੇ, ਕਿਸਾਨ ਨੇ ਜਿਹੜੇ ਉਹ ਵੀ ਆਪਣੀਆਂ ਜ਼ਮੀਨਾਂ ਬਚਾਉਣ ਲਈ ਸੜਕਾਂ ਤੇ ਉੱਤੇ ਧਰਨੇ ਦੇ ਰਹੇ ਹੈਗੇ ਨੇ। ਕੋਈ ਵੀ ਵਿਅਕਤੀ ਐਸਾ ਨਹੀਂ ਹੈਗਾ ਜਿਹੜਾ ਪੀੜਤ ਨਾ ਹੋਵੇ ਇਸ ਸਰਕਾਰ ਦੇ ਵਿੱਚ। ਇਹ ਤਾਂ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ। ਅੱਜ ਇਹ ਸਾਡੇ ਇਲਾਕੇ ਦੀ ਜਿਹੜੀ ਮੇਨ ਬਲਾਕ ਆ, ਜੋ ਸਾਡਾ ਸਿੱਧਵਾਂ ਬੇਟ ਦਾ, ਜੋ ਕਿਸੇ ਸਮੇਂ ਨੱਬੇ ਪਿੰਡਾਂ ਦੀ ਨੁਮਾਇੰਦਗੀ ਕਰਦਾ ਸੀ, ਆ ਸਫੀਪੁਰਾ, ਅਬੂਪੁਰਾ, ਗਿੱਦੜਵਿੰਡੀ, ਧਿਆੜਾ, ਇਹ ਸਾਡੇ ਕੋਲੋਂ ਸਿਰਫ ਦਸ ਕਿਲੋਮੀਟਰ ਦੀ ਦੂਰੀ ਤੇ ਵਸੇ ਹੋਏ ਪਿੰਡ ਨੇ। ਕੋਈ ਚੌਵੀ ਪਿੰਡ ਐਸੇ ਨੇ ਜਿਹੜੇ ਦਸ ਕਿਲੋਮੀਟਰ ਦੀ ਦੂਰੀ ਤੇ ਵਸੇ ਹੋਏ ਨੇ ਇਸ ਬਲਾਕ ਤੋਂ, ਲੇਕਿਨ ਇਸ ਬਲਾਕ ਨਾਲੋਂ ਤੋੜ ਦਿੱਤੇ ਗਏ ਨੇ, ਉਹਨਾਂ ਨੂੰ ਜਗਰਾਵਾਂ ਬਲਾਕ ਨਾਲ ਲਾਇਆ ਗਿਆ, ਨੱਬਿਆਂ ਚੋਂ ਬਾਹਠ ਕਰ ਦਿੱਤੇ ਗਏ।
ਚਾਹੀਦਾ ਤਾਂ ਇਹ ਸੀ ਜਿਹੜੇ ਨੇੜੇ ਵਾਲੇ ਪਿੰਡ ਨੇ, ਇਹਨਾਂ ਨੂੰ ਇਸੇ ਬਲਾਕ ਨਾਲ ਰਹਿ- ਰਹਿਣ ਦਿੱਤਾ ਜਾਂਦਾ। ਹੁਣ ਕੀ ਆ? ਹੁਣ ਕਹਿੰਦੇ ਇਹਨਾਂ ਇਹ- ਇਸ ਏਰੀਏ ਦੇ ਲੋਕਾਂ ਨੂੰ ਮੁੱਲਾਂਪੁਰ ਭੇਜਣਾ। ਮੁੱਲਾਂਪੁਰ ਤੇ ਬਿਲਡਿੰਗ ਹੀ ਕੋਈ ਨਹੀਂ ਹੈਗੀ ਕਿਸੇ ਬਲਾਕ ਦੀ। ਅੱਗੇ ਨਾਮ ਮੁੱਲਾਂਪੁਰ ਰੱਖਿਆ ਵਾ ਤੇ ਚੱਲੂਗਾ ਜੀ ਇਹ ਸੁਧਾਰ ਬਲਾਕ ਦੀ ਬਿਲਡਿੰਗ ਚੋਂ। ਇਸ ਬਿਲਡਿੰਗ ਨੂੰ ਕੀ ਹੋਇਆ? ਪੰਜਾਹ ਸਾਲ ਤੱਕ ਅਜੇ ਇਸ ਬਿਲਡਿੰਗ ਨੂੰ ਕੁਝ ਨਹੀਂ ਹੋ- ਹੋ- ਹੋਇਆ। ਪੰਜਾਹ ਸਾਲ ਤੋਂ ਇਹ ਚੱਲ ਰਿਹਾ ਹੈ। ਇਸ ਬਲਾਕ ਦੀ ਬਦੌਲਤ ਆਪਣੇ ਪਿੰਡਾਂ ਦੀ ਤਰੱਕੀ ਹੋਈ ਹੈ। ਪਿੰਡਾਂ ਦੇ ਵਿੱਚ ਗਲੀਆਂ, ਨਾਲੀਆਂ, ਧਰਮਸ਼ਾਲਾਵਾਂ, ਸ਼ਮਸ਼ਾਨ ਘਾਟਾਂ ਜਾਂ ਜਿੰਨੇ ਹੋਰ ਕਮਿਊਨਿਟੀ ਸੈਂਟਰ ਬਣੇ ਨੇ, ਜਿਹੜੀਆਂ ਗ੍ਰਾਂਟਾਂ ਪਿੰਡਾਂ ਨੂੰ ਇਸ਼ੂ ਹੋਈਆਂ, ਉਹ ਇਸੇ ਬਲਾਕ ਰਾਹੀਂ ਹੋਈਆਂ। ਇਸ ਬਲਾਕ ਨਾਲ ਸਾਡਾ ਵੀਰੋ ਬਹੁਤ ਸਾਰਾ ਇਤਿਹਾਸ ਜੁੜਿਆ ਹੋਇਆ ਹੈ। ਇਸ ਬਲਾਕ ਦੀ ਬਲਾਕ ਦੇ ਵਿੱਚ ਇੱਕ ਐਸਾ ਦਫ਼ਤਰ ਵੀ ਚੱਲਦਾ ਹੈ ਜਿਹੜਾ ਸਾਡੇ ਇਲਾਕੇ ਦੇ ਲੋਕਾਂ ਨੂੰ, ਬੀਬੀਆਂ ਨੂੰ, ਭਾਈਆਂ ਨੂੰ ਮਨਰੇਗਾ ਦੇ ਵਿੱਚ ਰੁਜ਼ਗਾਰ ਦਿੰਦਾ ਹੈ।
ਇਹ ਕਹਿੰਦੇ ਨੇ ਕਿ ਹੁਣ ਅਸੀਂ ਨਸ਼ੇ ਦੇ ਵਿਰੁੱਧ ਕੋਈ ਮੁਹਿੰਮ ਤੋਰੀ ਆ, ਤੇ ਪਰ ਜੇ ਆਪਾਂ ਗੱਲ ਕਰੀਏ ਤਾਂ ਨਸ਼ਾ ਪੈਦਾ ਵੀ ਤਾਂ ਇਹਨਾਂ ਸਰਕਾਰਾਂ ਨੇ ਕੀਤਾ ਹੈ ਨਾ। ਕਈ ਸਾਡੀਆਂ ਭੈਣਾਂ ਦੇ ਵੀਰ, ਕਈ ਸਾਡੀਆਂ ਮਾਤਾਵਾਂ ਦੇ ਪੁੱਤ ਨਸ਼ੇ ਦੇ ਬਲੀ ਚੜ੍ਹ ਚੁੱਕੇ ਨੇ। ਪਰ ਕੀ ਇਹਨਾਂ ਸਰਕਾਰਾਂ ਦੇ ਤਾਂ ਜਦ ਅਹ, ਇਹਨਾਂ ਸਰਕਾਰਾਂ ਦੇ ਕੰਨਾਂ ਤੇ ਤਾਂ ਫਿਰ ਵੀ ਜੂੰ ਨਹੀਂ ਨਾ ਸਰਕਦੀ, ਕਿਉਂਕਿ ਇਹਨਾਂ ਦੇ ਪੁੱਤ ਮਰੇ ਨਹੀਂ, ਇਹਨਾਂ ਦੀਆਂ ਭੈਣਾਂ ਦੇ ਭਰਾ ਨਹੀਂ ਮਰੇ। ਉਹ ਨਸ਼ੇ ਦੇ ਵਿੱਚ ਇਹਨਾਂ ਨੇ ਦੂਜੇ ਆਪਣੀ ਨਵੀਂ ਜਨਰੇਸ਼ਨ ਨੂੰ ਤਾਂ ਇਹਨਾਂ ਨੇ ਮਤਲਬ ਕਿ ਇੱਕ ਪੈਦਾਵਾਰ ਵਧਾ ਦਿੱਤੀ। ਗੱਲ ਕਰਦੀ ਹੈ ਕਿਉਂਕਿ ਹੁਣ ਸਾਡੇ ਪ੍ਰਧਾਨ ਸਾਹਿਬ ਸਾਰੇ ਮਤਲਬ ਦੱਸ ਤਾਂ ਚੁੱਕੇ ਨੇ ਤੁਹਾਨੂੰ ਜੋ ਕਿ ਤੁਹਾਡਾ ਬਲਾਕ ਤੋੜਨ ਦੀ, ਬਾਕੀ ਕਿ ਸਾਡੇ ਦਰਜਨਾਂ ਪਿੰਡ ਰਿਕਵਾਇਰ ਕਰਨ ਦੀ। ਅਸੀਂ ਇਹਨਾਂ ਮੁੱਦਿਆਂ ਤੇ ਸਾਨੂੰ ਕਿ ਇਹ ਸੰਘਰਸ਼ ਕਰਨਾ ਪੈਣਾ। ਇਹ ਇੱਕ ਸੰਘਰਸ਼ ਅੱਜ ਦਾ ਨਹੀਂ, ਇਹ ਸੰਘਰਸ਼ ਸਾਨੂੰ ਲੰਬਾ ਕਰਨਾ ਪੈਣਾ, ਕਿਉਂਕਿ ਇਹ ਮਾੜੇ ਮੋਟੇ ਤਾਂ ਇਹ ਗੱਲਾਂ ਤੇ ਇਹ ਸਰਕਾਰਾਂ ਸੁਣਨ ਵਾਲੀਆਂ ਨਹੀਂ। ਪਰ
ਪੰਜਾਬ ਸਰਕਾਰ ਨੂੰ ਵੀ ਇਹ ਸਾਡੇ ਸਿੱਧਵਾਂ ਬੇਟ ਬਲਾਕ ਦੇ ਨਾਲ ਛਿਆਨਵੇਂ ਪਿੰਡ ਜੁੜੇ ਹੋਏ ਸੀਗੇ ਜੀ, ਵੀ ਜੇ ਇਹ ਸਰਕਾਰ ਦੀ ਪਾਲਿਸੀ ਹੈ ਵੀ ਅੱਸੀ ਪਿੰਡਾਂ ਵਾਲਾ, ਅੱਸੀ ਜਿਹੜੇ ਪਿੰਡ ਬਲਾਕ ਰਹਿ ਸਕਦਾ ਹੈਗਾ, ਸਾਡੇ ਬਲਾਕ ਨਾਲ ਤਾਂ ਪਿਛਲੇ ਛਿਆਨਵੇਂ ਪਿੰਡ ਸੀ, ਉਹ ਪਿੰਡਾਂ ਨੂੰ ਨਾਲ ਜੋੜਿਆ ਜਾਵੇ ਤੇ ਸਾਡੇ ਬਲਾਕ ਨੂੰ ਬਹਾਲ ਰੱਖਿਆ ਜਾਵੇ, ਇਹਨੂੰ ਨਾ ਤੋੜਿਆ ਜਾਵੇ। ਇਹ ਸਾਡੀ ਸਰਕਾਰ ਨੂੰ ਬੇਨਤੀ ਆ। ਔਰ ਜੇ ਸਰਕਾਰ ਨੇ ਇਹ ਸਾਡੀ ਗੱਲ ਨਾ ਮੰਨੀ ਤੇ ਅਸੀਂ ਇੱਥੇ ਆਪਣੀਆਂ ਪੰਚਾਇਤਾਂ ਨੂੰ ਨਾਲ ਲੈ ਕੇ, ਨੰਬਰਦਾਰਾਂ ਨੂੰ ਨਾਲ ਲੈ ਕੇ, ਮਨਰੇਗਾ ਮਜ਼ਦੂਰਾਂ ਨੂੰ ਨਾਲ ਲੈ ਕੇ, ਜਿਹੜੇ ਇਸ ਬਲਾਕ ਦੇ ਨਾਲ ਸੰਬੰਧਿਤ ਲੋਕ ਆ ਉਹਨਾਂ ਨੂੰ ਨਾਲ ਲੈ ਕੇ ਅਸੀਂ ਅਣਮਿੱਥੇ ਸਮੇਂ ਦਾ ਧਰਨਾ ਬਲਾਕ ਦੇ ਵਿੱਚ ਦੇਵਾਂਗੇ ਔਰ ਸਰਕਾਰ ਦੇ ਨੱਕ 'ਚ ਦਮ ਕਰ ਦਾਂਗੇ। ਇੱਥੇ ਦਿਨ ਰਾਤ ਦਾ ਅਸੀਂ ਧਰਨਾ ਰੱਖਾਂਗੇ ਆਪਦੇ ਜਥੇਬੰਦੀਆਂ ਵੱਲੋਂ ਔਰ ਲੋਕਾਂ ਵੱਲੋਂ। ਇਹ।
ਸੰਬੰਧ ਚ
ਮੈਂ ਰਘਵੀਰ ਸਿੰਘ ਬੈਨੀਪਾਲ, ਸੂਬੇ ਦਾ ਜਥੇਬੰਦਕ ਸਕੱਤਰ ਹਾਂ ਜਮਹੂਰੀ ਕਿਸਾਨ ਸਭਾ ਪੰਜਾਬ ਦਾ। ਸਾਨੂੰ ਹਫ਼ਤਾ ਕੁ ਪਹਿਲਾਂ ਇਸ ਗੱਲ ਦਾ ਪਤਾ ਲੱਗਿਆ ਕਿ ਬਲਾਕ ਸਿੱਧਵਾਂ ਬੇਟ ਦਾ ਜਿਹੜਾ ਦਫ਼ਤਰ ਹੈ, ਉਹਨੂੰ ਇੱਥੋਂ ਖਤਮ ਕਰਕੇ ਮੁੱਲਾਂਪੁਰ ਦਾਖਾ ਨਾਲ ਅਟੈਚ ਕੀਤੇ ਜਾ ਰਹੇ ਆ ਸਾਰੇ ਪਿੰਡ। ਸਾਨੂੰ ਬੜਾ ਦੁੱਖ ਹੋਇਆ ਇਹ ਗੱਲ ਸੁਣ ਕੇ, ਕਿਉਂਕਿ ਬਲਾਕ ਵਿਕਾਸ ਅਫਸਰ, ਪੰਚਾਇਤ ਅਫਸਰ ਜਿਹੜੇ ਇਹਨਾਂ ਦਫ਼ਤਰਾਂ ਦੇ ਵਿੱਚ ਬਹਿੰਦੇ ਨੇ, ਉਹ ਸਾਰੇ ਵਿਕਾਸ ਦੇ ਕੰਮਾਂ ਨੂੰ ਇਹਨਾਂ ਦੇ ਰਾਹੀਂ ਉਹਨਾਂ ਨੇ ਡੀਲ ਕਰਨਾ ਹੁੰਦਾ। ਤੇ ਲੋਕ ਨੇ ਜਿਹੜੇ, ਅਸੀਂ ਤਾਂ ਮੰਗ ਕਰਦੇ ਹਾਂ ਸਗੋਂ ਵੀ ਇਹ ਵੱਡੇ ਦਫ਼ਤਰ ਜਿਹੜੇ ਵਿਕਾਸ ਨਾਲ ਜੁੜੇ ਹੋਏ ਨੇ, ਜਿਹੜੇ ਲੋਕਾਂ ਦੇ ਰੁਜ਼ਗਾਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਹੋਰ ਛੋਟੇ ਸਾਈਜ਼ ਕਰਕੇ ਲੋਕਾਂ ਦੀ ਪਹੁੰਚ ਦੇ ਵਿੱਚ ਲਿਆਂਦਾ ਜਾਵੇ। ਪਰ ਦੁੱਖ ਦੀ ਗੱਲ ਇਹ ਹੈ ਵੀ ਉਹ ਬ- ਦਫ਼ਤਰ ਜਿਹੜੇ ਕਿੰਨੇ ਸਮੇਂ ਤੋਂ ਚੱਲਦੇ ਨੇ, ਉਹਨਾਂ ਨੂੰ ਤੋੜ ਕੇ ਮੁੜ ਕੇ ਲੋਕਾਂ ਦੀ ਪਹੁੰਚ ਤੋਂ ਬਾਹਰ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ ਤੇ, ਜਿੱਥੇ ਗਰੀਬ ਆਦਮੀ ਆਪਣੀ ਦਿਹਾੜੀ ਤੋੜ ਕੇ ਆਪਣੇ ਪੈਸੇ ਖਰਚ ਕਰਕੇ ਉਹ ਜਾ ਹੀ ਨਹੀਂ ਸਕੂਗਾ। ਉਹ ਸਰਕਾਰ ਦੀ ਨੀਤੀ ਹੈ ਜਿਹੜੀ, ਇਹਦੀ ਅਸੀਂ ਮਤਲਬ ਜਥੇਬੰਦੀ ਵੱਲੋਂ ਨਿਖੇਧੀ ਕਰਦੇ ਹਾਂ। ਦੂਜੀ ਗੱਲ ਜਿਹੜੀ ਹੈਗੀ ਹੈ ਇਹ ਕਿ ਇਹ ਤਾਂ ਸਾਡੀ ਮੰਗ ਹੀ ਨਹੀਂ ਲੋਕਾਂ ਦੀ। ਜਦੋਂ ਇਲੈਕਸ਼ਨਾਂ ਹੋਈਆਂ, ਸਾਢੇ ਤਿੰਨ ਸਾਲ ਹੋ ਗਏ ਲਗਭਗ, ਤੇ ਨਾ ਹੀ ਸਾਨੂੰ ਭਗਵੰਤ ਮਾਨ ਦੀ ਸਰਕਾਰ ਦੇ ਉਹਨਾਂ ਨੁਮਾਇੰਦਿਆਂ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ, ਉਦੋਂ ਸਾਨੂੰ ਇਹ ਕਿਹਾ ਸੀ ਵੀ ਅਸੀਂ ਤੁਹਾਡੇ ਬਲਾਕ ਵੀ ਤੋੜ ਦਿਆਂਗੇ, ਤੁਹਾਡੇ ਹਸਪਤਾਲ ਵੀ ਫੇਲ ਕਰ ਦਿਆਂਗੇ, ਤੁਹਾਡੇ ਇੱਥੇ ਵੱਡੇ ਸਕੂਲ ਵੀ ਨਹੀਂ ਦੇਣੇ। ਇਹ ਗੱਲਾਂ ਤਾਂ ਉਹਨਾਂ ਨੇ ਕੀਤੀਆਂ ਹੀ ਨਹੀਂ ਸੀ। ਉਦੋਂ ਸੱਚ ਨਹੀਂ ਸੀ ਬੋਲੇ। ਉਦੋਂ ਲੋਕਾਂ ਨੂੰ ਸਬਜ਼ ਬਾਗ ਦਿਖਾਇਆ ਕਿ ਲੋਕੋ ਸਾਨੂੰ ਵੋਟਾਂ ਪਾਓ, ਤੁਸੀਂ ਪਹਿਲੀਆਂ ਸਰਕਾਰਾਂ ਦੇ ਕੋਲ ਉਹਨਾਂ ਦੇ ਦੁ ਉਹਨਾਂ ਦੇ ਦਰਦਾਂ ਦੇ ਕਾਰਨ ਧਰਨੇ ਮਾਰਦੇ ਹੋ, ਮੁਜ਼ਾਹਰੇ ਕਰਦੇ ਹੋ, ਟੈਂਕੀਆਂ ਤੇ ਚੜ੍ਹਦੇ ਹੋ, ਨਸ਼ਾ ਤੁਹਾਡੇ ਹੱਡਾਂ 'ਚ ਰਚ ਗਿਆ ਤੇ ਤੁਹਾਨੂੰ ਜ਼ਹਿਰ ਪੀਣ ਵਾਸਤੇ, ਆਤਮ ਹੱਤਿਆ ਕਰਨ ਵਾਸਤੇ ਉਹਨਾਂ ਲੋਕਾਂ ਨੇ ਮਜਬੂਰ ਕੀਤਾ। ਤੁਸੀਂ ਸਾਨੂੰ ਵੋਟਾਂ ਪਾਓ ਜਾਂ ਸਰਕਾਰ ਆ ਗਈ, ਇਹ ਲੋਕਾਂ ਦੀ ਸਰਕਾਰ ਹੋਊ ਤੇ ਤੁਸੀਂ ਇਹ ਧਰਨੇ ਮੁਜ਼ਾਹਰੇ ਭੁੱਲ ਜਾਓਗੇ। ਪਰ ਮੈਂ ਲੰਬੀ ਗੱਲ ਨਹੀਂ ਕਰਨੀ। ਦੁੱਖ ਇਸ ਗੱਲ ਦਾ ਵੀ ਕੋਈ ਉਹ ਵਰਗ ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ, ਮੁਲਾਜ਼ਮ, ਮਜ਼ਦੂਰ, ਵਪਾਰੀ, ਕਿਸਾਨ, ਛੋਟਾ ਦੁਕਾਨਦਾਰ, ਕੋਈ ਇਹ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨਹੀਂ। ਬੱਤੀ ਪਿੰਡ ਲੁਧਿਆਣੇ ਦੇ ਨੇੜੇ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਉਹਨੂੰ ਅਕਵਾਇਰ ਕਰਨ ਦਾ ਧੱਕੇ ਨਾਲ ਉਹਨਾਂ ਨੇ ਆਰਡਰ ਜਾਰੀ ਕਰ ਦਿੱਤੇ, ਜਿਹਦੇ ਬਾਰੇ ਅਸੀਂ ਕੱਲ੍ਹ ਨੂੰ ਅਸੀਂ ਜਿਹੜਾ ਗਲਾਡਾ ਦਾ ਦਫ਼ਤਰ ਹੈ ਉਹਨੂੰ ਘੇਰਨ ਜਾ ਰਹੇ ਹਾਂ। ਮੇਰੇ ਕਹਿਣ ਦਾ ਮਤਲਬ ਜਮਾਂ ਹੀ ਪੁੱਠਾ ਗੇੜਾ ਦਿੱਤਾ, ਜੋ ਕਿਹਾ ਉਦੋਂ ਉਲਟ ਕੀਤਾ ਤੇ ਜੋ ਕਰ ਰਹੇ ਨੇ ਇਹ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਹਰਨ ਕਰਨ ਦਾ ਨਹੀਂ, ਇਹ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਵਧਾਉਣ ਦਾ। ਤੇ ਅਸੀਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਤੇਰੀਆਂ ਕਾਰਵਾਈਆਂ ਇੱਦਾਂ ਹੀ ਜਾਰੀ ਰਹੀਆਂ, ਜੋ ਤੁਸੀਂ ਗੱਲਾਂ ਕੀਤੀਆਂ ਸੀ ਉਹਦੇ ਉਲਟ ਤੇਰੇ ਐਮ ਐਲ ਏ ਤੇ ਤੇਰੀ ਸਰਕਾਰ ਕੰਮ ਕਰਦੀ ਰਹੀ ਤਾਂ ਦਿਨ ਦੂਰ ਨਹੀਂ, ਸਿਰਫ ਡੇਢ ਸਾਲ ਰਹਿ ਗਿਆ। ਲੋਕ ਜੇ ਪਹਿਲਿਆਂ ਨੂੰ ਬਦਲ ਸਕਦੇ ਨੇ ਤਾਂ ਰੱਖਣਾ ਤੈਨੂੰ ਵੀ ਨਹੀਂ। ਇੰਨੀਆਂ ਬੇਨਤੀਆਂ ਕਰਦਾ ਹੋਇਆ ਕਿ ਸਰਕਾਰ ਸਿੱਧੇ ਰਸਤੇ ਦੇ ਉੱਤੇ ਆਵੇ।
ਤੁਸੀਂ ਜਿਵੇਂ ਅੱਜ ਰੋਸ ਮਾਰਚ ਕੀਤਾ ਜੀ, ਰੋਸ ਮਾਰਚ ਹੈ ਬਲਾਕ ਦੇ ਵਿੱਚ ਧਰਨਾ ਲਗਾਤਾ, ਜੇ ਸਰਕਾਰ ਨੇ ਫੈਸਲਾ ਫਿਰ ਵੀ ਨਾ ਬਦਲਿਆ ਅਗਲਾ ਕਦਮ ਕੀ ਹੋਊਗਾ?
ਅਸੀਂ ਇੱਥੋਂ ਦੇ ਲੋਕਲ ਸਾਡੀ ਜਿਹੜੀ ਟੀਮ ਆ, ਸਾਡੇ ਆਗੂ ਖੜੇ ਨੇ ਮੇਰੇ ਨਾਲ, ਬਲਰਾਜ ਸਿੰਘ ਕੋਟਉਮਰਾ ਸਾਡੀ ਜਥੇਬੰਦੀ ਦੇ ਪ੍ਰਧਾਨ ਵੀ ਨੇ, ਬਲਜੀਤ ਸਿੰਘ ਗੋਰਸੀਆਂ ਸਾਬਕਾ ਸਰਪੰਚ, ਇਹ ਵੀ ਸਾਡੀ ਦਿਹਾਤੀ ਮਜ਼ਦੂਰ ਸਭਾ ਦੇ ਪ੍ਰਧਾਨ ਨੇ। ਬਾਕੀ ਪੰਚਾਂ ਸਰਪੰਚਾਂ ਨਾਲ ਰਲ ਕੇ ਅਸੀਂ ਇਸ ਗੱਲ ਲਈ ਮਜਬੂਰ ਹੋਵਾਂਗੇ ਕਿ ਅਸੀਂ ਸਰਕਾਰ ਦੇ ਇਹਨਾਂ ਕੰਮਾਂ ਦੇ ਖਿਲਾਫ ਕੋਈ ਤਕੜਾ ਐਕਸ਼ਨ ਲਿਖ ਕੇ ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਸਰਕਾਰ ਦਾ ਰਾਹ ਰੋਕੀਏ ਜਿਹੜੇ ਪੁੱਠੇ ਪਾਸੇ ਵੱਲ ਨੂੰ ਤੁਰ ਰਹੇ ਨੇ।
ਦਿੱਤਾ ਗਿਆ ਹੈ ਜਥੇਬੰਦੀਆਂ ਵੱਲੋਂ, ਕੀ ਮਾਮਲਾ ਜੀ ਇਹ?
ਇਹ ਮਾਮਲਾ ਵੀਰੇ ਇਸ ਤਰ੍ਹਾਂ ਵੀ ਜਿਹੜਾ ਪੰਜਾਬ ਸਰਕਾਰ ਸੋਚ ਰਹੀ ਆ ਵੀ ਆਹ ਬਲਾਕ ਚੇਂਜ ਕਰਕੇ ਦਾਖੇ ਲੈ ਕੇ ਜਾਣਾ, ਉਹਦੇ ਸੰਬੰਧ ਵਿੱਚ ਲੋਕ ਇਕੱਠੇ ਹੋਏ ਨੇ ਜੋ ਇਤਰਾਜ਼ ਕਰ ਰਹੇ ਨੇ। ਇਸ ਲਈ ਉਹਨਾਂ ਨੇ ਮੰਗ ਪੱਤਰ ਦਿੱਤਾ ਵੀ ਬਲਾਕ ਤੋੜਿਆ ਨਾ ਜਾਵੇ ਤੇ ਆਹ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਨੂੰ ਭੇਜਣ ਦੀ ਜ਼ਿੰਮੇਵਾਰੀ ਮੇਰੀ ਲਾਈ ਗਈ ਹੈ, ਇਸ ਲਈ ਮੈਂ ਲੈਣ ਆਇਆ।
ਠੀਕ। ਅੱਛਾ ਸਰ, ਕੋਈ ਤੁਹਾਨੂੰ ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਜਾਂ ਕੋਈ ਤੁਹਾਨੂੰ ਲੈਟਰ ਆਈ ਹੈ ਜਿਹੜਾ ਬਲਾਕ ਤੋੜਨ ਵਾਸਤੇ?
ਨਹੀਂ, ਤੋੜਨ ਵਾਸਤੇ ਕੋਈ ਲੈਟਰ ਨਹੀਂ ਇੱਦਾਂ ਦੀ ਹੈਗੀ। ਪ੍ਰਪੋਜ਼ਲ ਬਣ ਕੇ ਸਰਕਾਰ ਕੋਲ ਗਈ ਆ ਸਾਰੇ ਵੀ ਇੱਕ ਹਲਕਾ ਇੱਕ ਵਿਧਾਇਕ ਦੇ ਅੰਡਰ ਰਹੇਗਾ, ਇੱਕ ਹਲਕਾ ਇੱਕ ਬਲਾਕ ਰਹੂਗਾ ਸਾਡੀ, ਇਹ ਪ੍ਰਪੋਜ਼ਲ ਬਣੀ ਹੋਈ ਹੈ।
ਅੱਛਾ, ਠੀਕ।
ਇਹ ਫਿਰ ਤਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਜੀ ਫਿਰ ਇਹਦੀਆਂ।
ਹਾਂਜੀ, ਤਿਆਰੀ ਹੋ ਗਈ।
ਅੱਛਾ, ਇਹ ਸਟੇਟ ਗਵਰਨਮੈਂਟ ਦੀ ਪਾਲਿਸੀ ਹੈ ਜੀ?
State government.
ਠੀਕ ਹੈ। ਤੇ ਤਾਂ ਜੀ ਇਹਦੇ ਮੰਗ ਪੱਤਰ ਦੇ ਵਿੱਚ ਕੀ ਮੰਗ ਕੀਤੀ ਗਈ ਹੈ ਇਹਨਾਂ ਵੱਲੋਂ?
ਇੱਥੇ ਹੀ ਮੰਗ ਕੀਤੀ ਗਈ ਹੈ, ਬਲਾਕ ਕਿੰਨੇ ਸਾਲਾਂ ਤੋਂ ਚੱਲ ਰਿਹਾ ਵੀ ਇਹਦੇ ਦੀ ਨੱਬੇ ਪਿੰਡ ਆਉਂਦੇ ਆ, ਵੀ ਪਹਿਲਾਂ ਨੱਬੇ ਪਿੰਡ ਸਨ ਤੇ ਹੁਣ ਬਾਹਠ ਪਿੰਡਾਂ ਦੀ ਨੁਮਾਇੰਦਗੀ ਬਲਾਕ ਵੱਲੋਂ ਕੀਤੀ ਜਾਂਦੀ ਹੈ। ਪੰਜਾਹ ਸਾਲਾਂ ਦੌਰਾਨ ਕਹਿੰਦਾ ਅਰਬਾਂ ਰੁਪਏ ਦੀ ਗ੍ਰਾਂਟਾਂ ਖਰਚ ਕੇ ਦਫ਼ਤਰ ਰਾਹੀਂ ਵਿਕਾਸ ਕਰਾਏ ਜਾ ਰਹੇ ਹਨ। ਬਲਾਕ ਸਿੱਧਵਾਂ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ ਤਾਂ ਇੱਥੇ ਹੀ ਕਿਸ਼ਤੀਆਂ ਸਾਜੋ ਸਮਾਨ ਇੱਥੋਂ ਲੋਕਾਂ ਨੂੰ ਮੁਹੱਈਆ ਕਰਕੇ ਮਦਦ ਕੀਤੀ ਜਾਂਦੀ ਹੈ। ਇਸ ਕਰਕੇ ਇਲਾਕੇ ਬੇਘਰੇ ਲੋਕਾਂ ਨੂੰ ਮਕਾਨਾਂ ਦੀ ਉਸਾਰੀ ਸੰਬੰਧੀ ਬਲਾਕ ਸਿੱਧਵਾਂ ਬੇਟ ਦਾ ਵੱਡਾ ਰੋਲ ਹੈ। ਬਲਾਕ ਸਿੱਧਵਾਂ ਬੇਟ ਦੀ ਦੀ ਦਫ਼ਤਰ ਦੀ ਬਿਲਡਿੰਗ ਚੰਗੀ ਹਾਲਤ ਵਿੱਚ ਲੰਮਾ ਸਮਾਂ ਕੱਢ ਸਕਦੀ ਹੈ। ਬਲਾਕ ਸਿੱਧਵਾਂ ਬੇਟ ਦੀ ਬਿਲਡਿੰਗ ਵਿੱਚ ਇਲਾਕੇ ਦੀ ਮਨਰੇਗਾ ਦਾ ਕੰਮ ਨੂੰ ਚਲਾਉਣ ਲਈ ਮਨਰੇਗਾ ਦਫ਼ਤਰ ਵੀ ਬਣਿਆ ਹੋਇਆ, ਜੋ ਮਨਰੇਗਾ ਵਿੱਚ ਕੰਮ ਕਰ ਰਹੇ ਵਰਕਰਾਂ ਨੂੰ ਰੋਜ਼ਗਾਰ ਦੇ ਰਿਹਾ ਹੈ। ਪਿਛਲੀਆਂ ਸਰਕਾਰਾਂ ਵੱਲੋਂ ਵੀ ਬਲਾਕ ਸਿੱਧਵਾਂ ਦੇ ਕਰੀਬ ਦੋ ਦਰਜਨ ਪਿੰਡਾਂ ਨੂੰ ਬਲਾਕ ਸਿੱਧਵਾਂ ਤੋਂ ਅਲੱਗ ਕਰ ਦਿੱਤਾ, ਜਦਕਿ ਬਲਾਕ ਤੋਂ ਉਹਨਾਂ ਪਿੰਡਾਂ ਦੀ ਦੂਰੀ ਦਸ ਬਾਰਾਂ ਕਿਲੋਮੀਟਰ ਹੈ। ਸੋ ਸਾਡੀ ਗ੍ਰਾਮ ਪੰਚਾਇਤ ਇਲਾਕੇ ਭਰ ਦੇ ਨੌਜਵਾਨਾਂ ਨੇ ਮੰਗ ਕੀਤੀ ਹੈ ਬਲਾਕ ਸਿੱਧਵਾਂ ਨੂੰ ਦੂਸਰੇ ਬਲਾਕਾਂ ਮਰਜ ਨਾ ਕੀਤਾ ਜਾਵੇ।
ਅਤੇ ਪਹਿਲੀ ਵਾਲੀ ਸ਼ਾਨ ਬਹਾਲ ਕਰਨ ਲਈ ਤੋੜੇ ਗਏ ਪਿੰਡਾਂ ਨੂੰ ਬਲਾਕ ਵਿੱਚ ਪਾਇਆ ਜਾਵੇ, ਇਹ ਮੰਗ ਪੱਤਰ ਹੈ।
ਅੱਛਾ, ਤੁਹਾਨੂੰ ਲੱਗਦਾ ਸਰ ਜੇ ਬਲਾਕ ਟੁੱਟਦਾ ਜੀ ਤਾਂ ਇਹਨਾਂ ਦੇ ਪਿੰਡਾਂ ਨੂੰ, ਇਸ ਬਲਾਕ ਦੀ ਦੇ ਪਿੰਡਾਂ ਨੂੰ ਕੋਈ ਸਮੱਸਿਆ ਆ ਸਕਦੀ ਹੈ?
ਸਮੱਸਿਆ ਤਾਂ ਇਸ ਤਰ੍ਹਾਂ ਵੀ ਜੋ ਸਰਕਾਰ ਨੇ ਪਾਲਿਸੀ ਬਣਾਈ ਹੈ ਵੀ ਇੱਕ ਐਮ ਐਲ ਏ ਇੱਕ ਹਲਕਾ, ਅੱਸੀ ਤੋਂ ਸੌ ਬੈੱਡ ਉਹਦੇ ਵਿੱਚ ਰੱਖੇ ਜਾਣ ਇੱਕ ਬਲਾਕ 'ਚ। ਹੁਣ ਕਈ ਬਲਾਕ ਬਹੁਤ ਛੋਟੇ ਨੇ, ਅਲੱਗ-ਅਲੱਗ ਐਮ ਐਲ ਏ ਦੇ ਸਰਕਲ ਹੀ ਅਧੀਨ ਆਉਂਦੇ ਨੇ। ਉਹ ਇਸ ਲਈ ਚਾਹੁੰਦੇ ਵੀ ਇੱਕੋ ਐਮ ਐਲ ਏ ਹੋਵੇ, ਇੱਕੋ ਹਲਕਾ ਹੋਵੇ ਤੇ ਇੱਕੋ ਹੀ ਵੀਡੀਓ ਦਫ਼ਤਰ ਹੋਵੇ।
ਤੇ ਇਹ ਜੇ ਬਲਾਕ ਟੁੱਟਦਾ ਜੀ, ਕਿਹੜੇ ਬਲਾਕ ਨਾਲ ਜੁੜੂਗਾ ਜੀ? ਕਿਹੜਾ ਬਲਾਕ ਨਵਾਂ, ਕੀ ਨਾਂ ਦਿੱਤਾ ਜਾਊ?
ਇਹਨੂੰ ਦਾਖਾ ਸੁਣ ਰਿਹਾ ਵੀ ਦਾਖਾ ਨਵਾਂ ਬਣ ਰਿਹਾ।
ਠੀਕ ਹੈ ਜੀ, ਪਰ ਇਹਨਾਂ ਦਾ ਦੋਸ਼ ਤਾਂ ਇਹ ਹੈ ਕਿ ਹਜੇ ਮੁੱਲਾਂਪੁਰ ਦਾਖਾ ਕੋਲ ਆਪਣੀ ਬਿਲਡਿੰਗ ਹੀ ਹੈ ਨਹੀਂ ਕਿ ਕਿਸ ਤਰ੍ਹਾਂ ਉੱਥੇ ਮਰਜ?
ਸਰਕਾਰ ਮੁਹੱਈਆ ਕਰਾਊਗੀ ਜੀ, ਐ ਥੋੜ੍ਹਾ ਹੁੰਦਾ, ਸਰਕਾਰ ਜੋ ਮਰਜ਼ੀ ਕਰ ਸਕਦੀ।
ਨਹੀਂ ਨਹੀਂ, ਇਹਨਾਂ ਦਾ ਕਹਿਣਾ ਹੈ ਕਿ ਇਹ ਬਲਾਕ ਮੁੱਲਾਂਪੁਰ ਹੋਏਗਾ ਪਰ ਇਹਦੀ ਬਿਲਡਿੰਗ ਹੈ ਜਿਹੜੀ ਜਾਵੇਗਾ ਇਸ ਧਾਰ, ਇਸ ਤਰ੍ਹਾਂ ਪੋਸੀਬਲ ਹੈ?
ਨਹੀਂ ਨਹੀਂ, ਸੁਧਾਰ ਸੁਧਾਰ ਬਲਾਕ ਵੀ ਮੇਰਾ ਖਿਆਲ ਟੁੱਟ ਰਿਹਾ ਵਾ, ਸੁਧਾਰ ਤਾਂ ਬਹੁਤ ਵਾਰ ਟੁੱਟ ਰਿਹਾ, ਉੱਥੇ ਹੀ ਬਣ ਰਿਹਾ।
ਠੀਕ, ਆਰਜੀ ਤੌਰ ਤੇ ਤਾਂ ਨਹੀਂ ਉੱਥੇ ਸ਼ਿਫਟ ਕੀਤਾ ਜਾ ਸਕਦਾ?
ਨਹੀਂ ਨਹੀਂ ਨਹੀਂ, ਅੱਜ ਨਹੀਂ, ਬਿਲਡਿੰਗ ਬਣਾ ਕੇ ਦਊਗੀ ਸਰਕਾਰ, ਸਭ ਕੁਝ ਕਰ ਸਕਦੀ।
ਠੀਕ ਹੈ ਸਰ।
ਧੰਨਵਾਦ।